ਰੋਲਾ ਜੀ ਮੈਮ ਜੀ, ਕਿਸ ਤਰ੍ਹਾਂ ਦਾ ਲੋਕੀ ਤੜਕੇ ਤੜਕੇ ਵੋਟਾਂ ਪਾਉਣ ਲਈ ਆ ਗਏ ਨੇ, ਕੀ ਕਹਿਣਾ ਚਾਹੁੰਦੇ?
ਆਈ ਮੈਡਮ।
ਹਾਂ, ਬਿਲਕੁਲ, 7 ਵਜੇ ਪੋਲਿੰਗ ਸੀਗੀ, ਸਟਾਰਟ ਹੋ ਚੁੱਕੀ ਹੈਗੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਰੀ ਜਿਹੜੀ ਪੋਲਿੰਗ ਹੈ ਸ਼ਾਂਤੀਪੂਰਵਕ ਹੋਵੇ ਔਰ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਰਤੇ ਔਰ ਲੋਕੀ ਭਾਰੀ ਤਾਦਾਦ ਦੇ ਵਿੱਚ ਪੋਲ ਕਰਨ ਆਉਣ।
ਤੇ ਮੈਡਮ, ਜਿੱਦਾਂ ਦੇਖਿਆ ਹੋਵੇ ਕੱਲ ਦਬਾਅ ਕਾਫੀ ਪਿਆ ਔਰ ਕਾਫੀ ਮਸਲੇ ਹੋਏ ਨੇ, ਲੱਗਦਾ ਵੀ ਅੱਜ ਸੁੱਖ ਸ਼ਾਂਤੀ ਨਾਲ ਹੋ ਜਾਣਗੇ ਇਲੈਕਸ਼ਨ?
ਮੈਂ ਅੱਜ ਨਾ ਪੁਲਿਸ ਪ੍ਰਸ਼ਾਸਨ, ਸੀਪੀ ਸਾਹਿਬ ਨੂੰ ਤੇ ਡਿਸਟ੍ਰਿਕਟ ਪ੍ਰਸ਼ਾਸਨ, ਡੀਸੀ ਸਾਹਿਬ ਨੂੰ, ਜਿਹੜੇ ਕਿ ਇੱਥੇ ਦੇ ਇਲੈਕਸ਼ਨ ਦੇ ਹੈੱਡ ਵੀ ਹੈਗੇ ਆ, ਇੱਕੋ ਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਜਣੇ ਨਾ ਸਹੁੰ ਖਾ ਕੇ ਆਉਂਦੇ ਹੋ, ਅਸੀਂ ਲੋਕਾਂ ਦੀ ਮਦਦ ਕਰਾਂਗੇ, ਡੈਮੋਕ੍ਰੇਸੀ ਦਾ ਘਾਣ ਨਹੀਂ ਹੋਣ ਦੇਵਾਂਗੇ।
ਬਾਜ ਮੁੱਕ ਲੈਣੀ।
ਬਾਹਰ ਫੜ ਲਾ ਲਾਈ ਉਹ ਤਾਂ ਨਹੀਂ ਮੈਂ ਲਾਣਾ।
ਅੱਜ ਲੋਕਾਂ ਦਾ ਮੇਲਾ ਆ, ਲੋਕਾਂ ਦਾ ਦਿਨ ਹੈ, ਤਾਂ ਲੋਕਾਂ ਲਈ ਨੂੰ ਵੋਟ ਕਰਨ ਦੇਣਾ, ਲੋਕਾਂ ਦੇ ਨਾਲ ਖੜੇ ਹੋਣਾ, ਆਪਣੀ ਸਰਕਾਰ ਦੇ ਨਾਲ ਨਾ ਖੜੇ ਹੋਣਾ।
ਤੇ ਅਗਰ ਹੁੱਲੜਬਾਜੀ ਕਰਦਾ ਕੋਈ ਮੈਡਮ, ਉਹਨਾਂ ਵੱਲੋਂ ਕਾਰਵਾਈ ਦੀ ਕਿੱਦਾਂ ਦੀ ਮੰਗ
ਕੋਈ ਗੱਲ ਨਹੀਂ, ਉਹਨਾਂ ਨਾਲ ਪੂਰਾ ਨਿਪਟਾਂਗੇ, ਅਸੀਂ ਤਿਆਰ ਹੈਗੇ ਆ। ਸਾਡੇ ਵੱਲੋਂ ਐਸੀ ਕੋਈ ਵੀ ਕਾਰਵਾਈ ਨਹੀਂ ਹੋਏਗੀ।
ਠੀਕ ਰੋਲਾ
ਠੀਕ ਹੈ ਭਾਜੀ, ਆ ਗਏ।
ਆਈ ਮੈਡਮ।
ਜੀ ਮੈਮ ਜੀ, ਕਿਸ ਤਰ੍ਹਾਂ ਦਾ ਲੋਕੀ ਤੜਕੇ ਤੜਕੇ ਵੋਟਾਂ ਪਾਉਣ ਲਈ ਆ ਗਏ ਨੇ, ਕੀ ਕਹਿਣਾ ਚਾਹੁੰਦੇ?
ਹਾਂ, ਬਿਲਕੁਲ, 7 ਵਜੇ ਪੋਲਿੰਗ ਸੀਗੀ, ਸਟਾਰਟ ਹੋ ਚੁੱਕੀ ਹੈਗੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਰੀ ਜਿਹੜੀ ਪੋਲਿੰਗ ਹੈ ਸ਼ਾਂਤੀਪੂਰਵਕ ਹੋਵੇ ਔਰ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਰਤੇ ਔਰ ਲੋਕੀ ਭਾਰੀ ਤਾਦਾਦ ਦੇ ਵਿੱਚ ਪੋਲ ਕਰਨ ਆਉਣ।
ਤੇ ਮੈਡਮ, ਜਿੱਦਾਂ ਦੇਖਿਆ ਹੋਵੇ ਕੱਲ ਦਬਾਅ ਕਾਫੀ ਪਿਆ ਔਰ ਕਾਫੀ ਮਸਲੇ ਹੋਏ ਨੇ, ਲੱਗਦਾ ਵੀ ਅੱਜ ਸੁੱਖ ਸ਼ਾਂਤੀ ਨਾਲ ਹੋ ਜਾਣਗੇ ਇਲੈਕਸ਼ਨ?
ਮੈਂ ਅੱਜ ਨਾ ਪੁਲਿਸ ਪ੍ਰਸ਼ਾਸਨ, ਸੀਪੀ ਸਾਹਿਬ ਨੂੰ ਤੇ ਡਿਸਟ੍ਰਿਕਟ ਪ੍ਰਸ਼ਾਸਨ, ਡੀਸੀ ਸਾਹਿਬ ਨੂੰ, ਜਿਹੜੇ ਕਿ ਇੱਥੇ ਦੇ ਇਲੈਕਸ਼ਨ ਦੇ ਹੈੱਡ ਵੀ ਹੈਗੇ ਆ, ਇੱਕੋ ਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਜਣੇ ਨਾ ਸਹੁੰ ਖਾ ਕੇ ਆਉਂਦੇ ਹੋ, ਅਸੀਂ ਲੋਕਾਂ ਦੀ ਮਦਦ ਕਰਾਂਗੇ, ਡੈਮੋਕ੍ਰੇਸੀ ਦਾ ਘਾਣ ਨਹੀਂ ਹੋਣ ਦੇਵਾਂਗੇ।
ਬਾਜ ਮੁੱਕ ਲੈਣੀ।
ਬਾਹਰ ਫੜ ਲਾ ਲਾਈ ਉਹ ਤਾਂ ਨਹੀਂ ਮੈਂ ਲਾਣਾ।
ਅੱਜ ਲੋਕਾਂ ਦਾ ਮੇਲਾ ਆ, ਲੋਕਾਂ ਦਾ ਦਿਨ ਹੈ, ਤਾਂ ਲੋਕਾਂ ਲਈ ਨੂੰ ਵੋਟ ਕਰਨ ਦੇਣਾ, ਲੋਕਾਂ ਦੇ ਨਾਲ ਖੜੇ ਹੋਣਾ, ਆਪਣੀ ਸਰਕਾਰ ਦੇ ਨਾਲ ਨਾ ਖੜੇ ਹੋਣਾ।
ਤੇ ਅਗਰ ਹੁੱਲੜਬਾਜੀ ਕਰਦਾ ਕੋਈ ਮੈਡਮ, ਉਹਨਾਂ ਵੱਲੋਂ ਕਾਰਵਾਈ ਦੀ ਕਿੱਦਾਂ ਦੀ ਮੰਗ
ਕੋਈ ਗੱਲ ਨਹੀਂ, ਉਹਨਾਂ ਨਾਲ ਪੂਰਾ ਨਿਪਟਾਂਗੇ, ਅਸੀਂ ਤਿਆਰ ਹੈਗੇ ਆ। ਸਾਡੇ ਵੱਲੋਂ ਐਸੀ ਕੋਈ ਵੀ ਕਾਰਵਾਈ ਨਹੀਂ ਹੋਏਗੀ।
ਠੀਕ ਰੋਲਾ
ਠੀਕ ਹੈ ਭਾਜੀ, ਆ ਗਏ।
ਆਈ ਮੈਡਮ।
ਜੀ ਮੈਮ ਜੀ, ਕਿਸ ਤਰ੍ਹਾਂ ਦਾ ਲੋਕੀ ਤੜਕੇ ਤੜਕੇ ਵੋਟਾਂ ਪਾਉਣ ਲਈ ਆ ਗਏ ਨੇ, ਕੀ ਕਹਿਣਾ ਚਾਹੁੰਦੇ?
ਹਾਂ, ਬਿਲਕੁਲ, 7 ਵਜੇ ਪੋਲਿੰਗ ਸੀਗੀ, ਸਟਾਰਟ ਹੋ ਚੁੱਕੀ ਹੈਗੀ ਹੈ। ਪਰਮਾਤਮਾ ਅੱਗੇ ਅਰਦਾਸ ਹੈ ਕਿ ਸਾਰੀ ਜਿਹੜੀ ਪੋਲਿੰਗ ਹੈ ਸ਼ਾਂਤੀਪੂਰਵਕ ਹੋਵੇ ਔਰ ਕਿਤੇ ਵੀ ਕੋਈ ਅਣਸੁਖਾਵੀ ਘਟਨਾ ਨਾ ਵਰਤੇ ਔਰ ਲੋਕੀ ਭਾਰੀ ਤਾਦਾਦ ਦੇ ਵਿੱਚ ਪੋਲ ਕਰਨ ਆਉਣ।
ਤੇ ਮੈਡਮ, ਜਿੱਦਾਂ ਦੇਖਿਆ ਹੋਵੇ ਕੱਲ ਦਬਾਅ ਕਾਫੀ ਪਿਆ ਔਰ ਕਾਫੀ ਮਸਲੇ ਹੋਏ ਨੇ, ਲੱਗਦਾ ਵੀ ਅੱਜ ਸੁੱਖ ਸ਼ਾਂਤੀ ਨਾਲ ਹੋ ਜਾਣਗੇ ਇਲੈਕਸ਼ਨ?
ਮੈਂ ਅੱਜ ਨਾ ਪੁਲਿਸ ਪ੍ਰਸ਼ਾਸਨ, ਸੀਪੀ ਸਾਹਿਬ ਨੂੰ ਤੇ ਡਿਸਟ੍ਰਿਕਟ ਪ੍ਰਸ਼ਾਸਨ, ਡੀਸੀ ਸਾਹਿਬ ਨੂੰ, ਜਿਹੜੇ ਕਿ ਇੱਥੇ ਦੇ ਇਲੈਕਸ਼ਨ ਦੇ ਹੈੱਡ ਵੀ ਹੈਗੇ ਆ, ਇੱਕੋ ਹੀ ਅਪੀਲ ਕਰੂੰਗੀ ਕਿ ਤੁਸੀਂ ਸਾਰੇ ਜਣੇ ਨਾ ਸਹੁੰ ਖਾ ਕੇ ਆਉਂਦੇ ਹੋ, ਅਸੀਂ ਲੋਕਾਂ ਦੀ ਮਦਦ ਕਰਾਂਗੇ, ਡੈਮੋਕ੍ਰੇਸੀ ਦਾ ਘਾਣ ਨਹੀਂ ਹੋਣ ਦੇਵਾਂਗੇ।
ਬਾਜ ਮੁੱਕ ਲੈਣੀ।
ਬਾਹਰ ਫੜ ਲਾ ਲਾਈ ਉਹ ਤਾਂ ਨਹੀਂ ਮੈਂ ਲਾਣਾ।
ਅੱਜ ਲੋਕਾਂ ਦਾ ਮੇਲਾ ਆ, ਲੋਕਾਂ ਦਾ ਦਿਨ ਹੈ, ਤਾਂ ਲੋਕਾਂ ਲਈ ਨੂੰ ਵੋਟ ਕਰਨ ਦੇਣਾ, ਲੋਕਾਂ ਦੇ ਨਾਲ ਖੜੇ ਹੋਣਾ, ਆਪਣੀ ਸਰਕਾਰ ਦੇ ਨਾਲ ਨਾ ਖੜੇ ਹੋਣਾ।
ਤੇ ਅਗਰ ਹੁੱਲੜਬਾਜੀ ਕਰਦਾ ਕੋਈ ਮੈਡਮ, ਉਹਨਾਂ ਵੱਲੋਂ ਕਾਰਵਾਈ ਦੀ ਕਿੱਦਾਂ ਦੀ ਮੰਗ?
ਕੋਈ ਗੱਲ ਨਹੀਂ, ਉਹਨਾਂ ਨਾਲ ਪੂਰਾ ਨਿਪਟਾਂਗੇ, ਅਸੀਂ ਤਿਆਰ ਹੈਗੇ ਆ। ਸਾਡੇ ਵੱਲੋਂ ਐਸੀ ਕੋਈ ਵੀ ਕਾਰਵਾਈ ਨਹੀਂ ਹੋਏਗੀ।
ਠੀਕ।
ਠੀਕ ਹੈ ਭਾਜੀ, ਆ ਗਏ।